NHAI ਦੇ ਪ੍ਰਾਜੈਕਟ ਨੂੰ ਲੈ ਕੇ ਤਕਰਾਰ, ਪੁਲਿਸ ਤੇ ਕਿਸਾਨ ਹੋਏ ਆਹਮੋ ਸਾਹਮਣੇ।
ਸਾਹਿਬ ਦਾ ਐਸਡੀਐਮ ਮੁਰਦਾਬਾਦ, ਖਡੂਰ ਸਾਹਿਬ ਦਾ ਐਸਡੀਐਮ।
ਐਕੁਆਇਰ ਜ਼ਮੀਨ ਤੋਂ ਕਬਜ਼ਾ ਛੁਡਾਉਣ ਨੂੰ ਲੈ ਕੇ ਵਿਵਾਦ।
ਸਰਕਾਰ ਮੋਦੀ ਦੀ ਸਰਕਾਰ।
ਸਭ ਤੋਂ ਪਹਿਲਾਂ ਨਿਤਿਨ ਗਡਕਰੀ ਦਾ ਇਹ ਲੈਟਰ ਵੇਖੋ, ਜੋ ਉਹਨਾਂ ਨੇ ਬੀਤੇ ਦਿਨੀ ਲਿਖਿਆ ਸੀ। ਖਦਸ਼ਾ ਜਤਾਇਆ ਸੀ ਕਾਨੂੰਨ ਵਿਵਸਥਾ ਨੂੰ ਲੈ ਕੇ, ਐਕੁਆਇਰ ਜ਼ਮੀਨ ਤੇ ਕਬਜ਼ਾ ਨਾ ਦੇਣ ਨੂੰ ਲੈ ਕੇ। ਤੇ ਅੱਜ ਕਿਧਰੇ ਨਾ ਕਿਧਰੇ ਉਹ ਮਾਹੌਲ ਬਣਦਾ ਵਿਖਾਈ ਦਿੱਤਾ ਖਡੂਰ ਸਾਹਿਬ ਦੇ ਪਿੰਡ ਧੁੰਦਾ ਦੇ ਨੇੜੇ, ਜਿੱਥੇ ਜੰਮੂ ਕਟੜਾ ਹਾਈਵੇ ਦੇ ਲਈ ਜ਼ਮੀਨ ਐਕੁਆਇਰ ਕਰਨ ਆਏ ਪ੍ਰਸ਼ਾਸਨਿਕ ਅਧਿਕਾਰੀ ਅਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਵਿਖਾਈ ਦਿੱਤੇ। ਕਿਸਾਨਾਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
bhagwant mann ਸਰਕਾਰ ਮੁਰਦਾਬਾਦ, ਆਮ ਪਾਰਟੀ ਸਰਕਾਰ ਮੁਰਦਾਬਾਦ, ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ, ਖਡੂਰ ਸਾਹਿਬ ਦਾ ਐਸਡੀਐਮ ਮੁਰਦਾਬਾਦ, ਖਡੂਰ ਸਾਹਿਬ ਦਾ ਐਸਡੀਐਮ।
ਜੀ ਹਾਂ, NHAI ਦੇ ਅਧਿਕਾਰੀ ਤੇ ਵੱਡੀ ਗਿਣਤੀ 'ਚ ਪੁਲਿਸ ਇੱਥੇ ਪਹੁੰਚੀ ਤੇ ਨਾਲ ਮਸ਼ੀਨਾਂ ਵੀ ਲੈ ਕੇ ਆਏ। ਕਿਸਾਨਾਂ ਨੂੰ ਇਸ ਗੱਲ ਦੀ ਭਿਣਕ ਲੱਗੀ ਤਾਂ ਕਿਸਾਨ ਵੀ ਝੰਡੇ ਲੈ ਕੇ ਪਹੁੰਚ ਗਏ। ਇਲਜ਼ਾਮ ਲਾਇਆ ਕਿ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ, ਅੱਧੇ ਕਿੱਲੇ ਦਾ ਰੇਟ ਜ਼ਿਆਦਾ, ਅੱਧੇ ਦਾ ਘੱਟ।
ਇਹ ਨਾ ਸਰਕਾਰ ਇੱਕ ਤਾਂ ਸਾਨੂੰ ਗੁੰਮਰਾਹ ਕਰਦੀ ਆ, ਥੋੜੇ ਪੈਸੇ ਦੇ ਕੇ ਤਾਂ ਵੀ ਆਰਬੀਟਰੇਟਰ ਤੇ ਚੱਲ ਜਾਓ, ਤੇ ਜਿਹੜੇ ਸਾਡੇ ਪਿੰਡ ਆਰਬੀਟਰੇਟਰ ਦੇ ਗਏ ਆ, ਉਹਨਾਂ ਉੱਥੋਂ ਕੇਸ ਜਿੱਤਿਆ ਵਾ ਤੇ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ 'ਚ ਚੈਲੰਜ ਕਰ ਲਿਆ ਵਾ। ਪੈਸੇ ਅਜੇ ਸਾਡੇ ਪਿੰਡ ਚੋਂ ਕਿਸੇ ਬੰਦੇ ਨੂੰ ਨਹੀਂ ਮਿਲੇ।
ਮੇਰਾ ਖੁਦ ਦਾ 38 ਨੰਬਰ ਮੁਰੱਬਾ, ਜਿਹਦੇ ਵਿੱਚੋਂ 4 ਕਨਾਲਾਂ ਤੇ 18 ਮਰਲੇ ਰਕਬਾ ਵਾ, ਜਿਹਦੇ ਵਿੱਚੋਂ 1 ਕਨਾਲ 12 ਮਰਲੇ ਦਾ ਇਹਨਾਂ ਨੇ 38 ਨਾਲ ਬਣਾਤਾ ਵਾਰਡ, ਤੇ 3 ਕਨਾਲਾਂ 6 ਮਰਲੇ ਰਕਬਾ ਵਾ, ਜਿਹਦਾ ਇਹਨਾਂ ਨੇ 6.5 ਨਾਲ ਬਣਾਤਾ। ਕੱਲ੍ਹ ਵੀ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ। ਮੈਂ ਕਿਹਾ ਜੀ ਇਹ ਕੀ ਇਹ ਸਹੀ ਆ ਤੁਹਾਡੇ ਹਿਸਾਬ ਨਾਲ?
ਉਧਰ ਪੁਲਿਸ ਨਾਲ ਕਿਸਾਨਾਂ ਦੀ ਮੀਟਿੰਗ ਵੀ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਭਰੋਸਾ ਦਿਵਾਇਆ ਕਿ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾਵੇਗੀ।
ਜਿਨ੍ਹਾਂ ਦੀ ਜ਼ਮੀਨ ਆਉਂਦੀ, ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਆਪਾਂ ਜੋ ਵੀ ਕਰਾਂਗੇ ਜਨਤਾ ਦੀ ਭਲਾਈ ਵਾਸਤੇ ਕਰਾਂਗੇ, ਕਾਨੂੰਨ ਦੇ ਅਨੁਸਾਰ ਕਰਾਂਗੇ, ਕਿਸੇ ਨਾਲ ਧੱਕਾ ਨਹੀਂ ਕਰਦੇ। ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ।
ਦੱਸ ਦਈਏ ਕਿ ਬੀਤੇ ਦਿਨੀ ਜ਼ਮੀਨਾਂ ਦੇ ਕਬਜ਼ੇ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਲੈਟਰ ਲਿਖਿਆ ਸੀ, ਜਿਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਕਹਿੰਦੇ ਨਜ਼ਰ ਆਏ ਸਨ ਕਿ ਮੁੱਦਾ ਕਾਨੂੰਨ ਵਿਵਸਥਾ ਦਾ ਨਹੀਂ, ਸਗੋਂ ਕੀਮਤ ਦਾ ਹੈ।
ਐਨ ਦੇਖੋ, ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਸਾਡਾ ਜ਼ਮੀਨ ਦਾ ਰੌਲਾ ਹੈ ਜੀ ਦੋ ਤਿੰਨ ਜਗ੍ਹਾ ਤੇ ਵੀ, ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ, ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ। ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ?
ਹੁਣ ਸਵਾਲ ਇਹ ਹੈ ਕਿ ਜ਼ਮੀਨ ਦੀ ਕੀਮਤ ਕਿਸ ਨੇ ਦਿਵਾਉਣੀ ਹੈ? ਕਿਸਾਨਾਂ ਦਾ ਕੇਂਦਰ ਨਾਲ ਰਾਬਤਾ ਕਿਸ ਨੇ ਕਰਵਾਉਣਾ ਹੈ? ਕੀਮਤ ਦੀ ਗੱਲ ਤਾਂ ਕੀਤੀ ਜਾ ਰਹੀ ਹੈ, ਪਰ ਸਹੀ ਮੁੱਲ ਪਵਾਉਣ ਦੀ ਗੱਲ ਕੌਣ ਕਰੇਗਾ? ਜੋ ਕਿਸਾਨ ਪੰਜਾਬ ਸਰਕਾਰ ਤੇ ਧੱਕੇਸ਼ਾਹੀ ਦਾ ਇਲਜ਼ਾਮ ਲਾ ਰਹੇ ਨੇ, ਉਹਨਾਂ ਨੂੰ ਜਵਾਬ ਕੌਣ ਦੇਵੇਗਾ? PTC news ਦੇ ਲਈ ਖਡੂਰ ਸਾਹਿਬ ਤੋਂ ਰਵੀ ਖਹਿਰਾ ਦੀ ਰਿਪੋਰਟ।